ਇੱਕ ਜਿਹੜੀ ਖਾਸ ਚੀਜ਼ ਇੱਥੇ ਤੁਹਾਨੂੰ ਦੇਖਣ ਨੂੰ ਮਿਲਣੀ ਹੈ ਨਾ ਵੀ ਡਿਸਪਲੇ ਲਾਈਵ ਬਾਈ ਹੋਰਾਂ ਨੇ ਲਾਈ ਹੋਈ।
ਇਹ ਹੁਣ ਜਿੱਦਾਂ ਆਪਣਾ ਰੂਮ ਪ੍ਰੋਪਰ ਇੱਕ ਰੂਮ ਟਾਈਪ ਬਣਾ ਕੇ ਰੱਖਿਆ ਹੋਇਆ, ਜੋ ਕਸਟਮਰ ਲੈ ਕੇ ਆਏਗਾ ਸਾਡੇ ਕੋਲ ਡਿਮਾਂਡ 99% ਉਹਦੀ ਪੂਰੀ ਹੋਏਗੀ ਭਾਜੀ। ਬਾਕੀ ਸਾਡਾ ਜੋ 90% ਸਾਡਾ ਇਨ ਹਾਊਸ ਹੀ ਬਣਦਾ। ਇਹ ਫਾਈਬਰ ਹੁੰਦੀ ਹੈ, ਇਹਦੀ ਜਿਹੜੀ ਕੋਸਟਿੰਗ ਹੁੰਦੀ ਹੈ ਸਾਗਵਾਨ ਨਾਲੋਂ ਅੱਧੀ ਹੁੰਦੀ ਹੈ।
ਠੀਕ ਹੈ ਜੀ,
ਇਹ ਵੀ ਸੋਫਾ ਸਾਡਾ ਬਾਉਂਸੀ ਨਾਮ ਹੈ ਸੋਫੇ ਦਾ।
ਠੀਕ ਹੈ ਜੀ,
ਸੋਫਾ ਇੰਨਾ ਹੀ ਜ਼ਿਆਦਾ ਕੰਫਰਟੇਬਲ ਹੈ, ਤੁਸੀਂ ਬੈਠ ਕੇ ਬੈਠੋਗੇ ਤੁਹਾਡਾ ਉੱਠਣ ਨੂੰ ਦਿਲ ਨਹੀਂ ਕਰੇਗਾ। ਹੈਗਾ ਹਨੀ ਓਨੈਕਸ ਮਾਰਬਲ, ਨੈਚੁਰਲ ਮਾਰਬਲ ਹੈ, ਕੋਈ ਮੈਨ ਮੇਡ ਮਾਰਬਲ ਨਹੀਂ ਹੈ, ਕੋਈ ਕੈਮੀਕਲਸ ਦੇ ਨਾਲ ਨਹੀਂ ਬਣਦਾ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਕਰਤਾਰਪੁਰ ਵੱਲ ਫਰਨੀਚਰ ਖਰੀਦਣ ਆ ਰਹੇ ਹੋ ਨਾ ਤਾਂ ਇੱਕ ਵਾਰ ਘਾਈ ਫਰਨੀਚਰ ਸਟੂਡੀਓ 55 ਤੇ ਗੇੜਾ ਜ਼ਰੂਰ ਮਾਰ ਲਿਓ, ਕਿਉਂਕਿ ਜਿਹੜੀ ਸਿਲੈਕਸ਼ਨ, ਜਿਹੜੇ ਡਿਜ਼ਾਈਨ, ਜਿਹੜੀ ਰੇਂਜ ਤੁਹਾਨੂੰ ਇੱਥੋਂ ਮਿਲ ਜਾਣੀ ਆ ਸ਼ਾਇਦ ਹੀ ਪੂਰੇ ਪੰਜਾਬ ਦੇ ਵਿੱਚੋਂ ਕਿਤੇ ਮਿਲੇ, ਤੇ ਰੇਟ ਵੀ ਬਹੁਤ ਜੈਨੂਅਨ ਨੇ। ਤੇ ਆਜੋ ਲੈ ਕੇ ਚੱਲਦੇ ਆ, ਲਾਈਵ ਡਿਸਪਲੇ ਦਿਖਾਉਣੇ ਆ ਵੀ ਕਿਸ ਤਰ੍ਹਾਂ ਦਾ ਫਰਨੀਚਰ ਕਿਵੇਂ ਲੱਗੂਗਾ ਤੁਹਾਡੇ ਘਰ ਦੇ ਵਿੱਚ ਜਾ ਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਲੋਕੇਸ਼ਨ ਦੱਸ ਦਈਏ ਆਪਾਂ
ਬਿਲਕੁਲ ਸਰ, ਇਹ ਸਰ ਤੁਸੀਂ ਜਦੋਂ ਵਿਧੀਪੁਰ ਫਾਟਕ ਟੱਪੋਗੇ, ਆਪਣਾ ਅੰਮ੍ਰਿਤਸਰ ਤੋਂ ਜਦੋਂ ਤੁਸੀਂ ਬਿਆਸ ਵੱਲ ਨੂੰ ਜਾਂਦੇ ਹੋ, ਵਿਧੀਪੁਰ ਫਾਟਕ ਦੇ ਬਿਲਕੁਲ ਨਾਲ ਹੀ ਸਾਡਾ ਹੈਗਾ, ਸਰਵਿਸ ਲੇਨ 'ਤੇ ਹੋ ਜਾਣਾ। 200 ਮੀਟਰ ਅੱਗੇ ਜਾ ਕੇ ਸਾਡਾ ਸਟੂਡੀਓ 59 5 ਨਾਮ ਤੋਂ ਹੈਗਾ ਸ਼ੋਰੂਮ, ਕਈ ਫਰਨੀਚਰ ਨਾਮ ਤੋਂ।
ਜੀ। ਸਰ
ਹਾਂ, ਤੇ ਇਹ CRPF ਦੇ ਬਿਲਕੁਲ ਆਪੋਜ਼ਿਟ ਹੈ ਸਾਡਾ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਪਹਿਲਾਂ ਤਾਂ ਤੁਸੀਂ ਦੇਖ ਹੀ ਲਿਆ ਵੀ ਬਹੁਤ ਸਾਰੀ ਰੇਂਜ ਵੀਰ ਹੋਰਾਂ ਕੋਲੇ ਪਈ ਆ, ਤੇ ਇੱਕ ਜਿਹੜੀ ਖਾਸ ਚੀਜ਼ ਇੱਥੇ ਤੁਹਾਨੂੰ ਦੇਖਣ ਨੂੰ ਮਿਲਣੀ ਹੈ ਨਾ ਵੀ ਡਿਸਪਲੇ ਲਾਈਵ ਬਾਈ ਹੋਰਾਂ ਨੇ ਲਾਈ ਹੋਈ ਵੀ ਘਰੇ ਜਾ ਕੇ ਸੋਫਾ ਤੁਹਾਡੇ ਕਿਵੇਂ ਲੱਗੂਗਾ, ਤੁਹਾਡੇ ਡਰਾਇੰਗ ਰੂਮ ਦੇ ਵਿੱਚ ਕਿਵੇਂ ਲੱਗੂਗਾ, ਜੇ ਰੂਮ ਦੇ ਵਿੱਚ ਰੱਖਣਾ ਤਾਂ ਕਿਵੇਂ ਲੱਗੂਗਾ। ਸਰ ਜੇ ਸ਼ੁਰੂ ਕਰੀਏ ਇੱਥੋਂ ਜੀ।
ਬਿਲਕੁਲ ਬਿਲਕੁਲ ਭਾਜੀ, ਇਹ ਹੁਣ ਜਿੱਦਾਂ ਆਪਣਾ ਰੂਮ ਪ੍ਰੋਪਰ ਇੱਕ ਰੂਮ ਟਾਈਪ ਬਣਾ ਕੇ ਰੱਖਿਆ ਹੋਇਆ, ਤੇ ਇਹਦੇ ਵਿੱਚ ਇਹਦਾ ਕਿ ਕਸਟਮਰ ਆਉਂਦਾ ਸਾਡੇ ਕੋਲ, ਇੰਨਾ ਸਾਈਜ਼ ਦਾ ਸਾਡੇ ਰੂਮ ਦਾ ਸਾਈਜ਼ ਸਾਡਾ ਇਹ ਹੈ, ਸਾਈਜ਼ ਉਹ ਹੈ, ਜੋ ਵੀ ਮਤਲਬ ਉਹਨੂੰ ਕਸਟਮਾਈਜੇਸ਼ਨ ਵੀ ਚਾਹੀਦੀ ਹੈ, ਆਪਾਂ ਕਸਟਮਾਈਜ਼ ਵੀ ਕਰਕੇ ਦੇਈਦਾ।
ਠੀਕ ਹੈ ਜੀ, ਠੀਕ ਹੈ ਜੀ,
ਫਸਟਲੀ ਇੱਕ ਤਾਂ ਇਹ ਸਟੈਂਡਰਡ ਸਾਈਜ਼ ਹੁੰਦਾ ਰੂਮ ਦਾ ਜੋ ਆਪਾਂ ਬਣਾ ਕੇ ਰੱਖੇ ਹੋਏ ਆ, ਪ੍ਰੋਪਰ ਇੱਕ ਸੈਟਅਪ ਕੀਤਾ ਹੋਇਆ, ਸਾਈਡ ਟੇਬਲ ਨਾਲ ਹੁੰਦੇ ਆ, ਸਾਈਡ ਟੇਬਲ ਨਾਲ ਹੈ।
ਜੀ ਜੀ,
ਇਹਦੀ ਜਗ੍ਹਾ ਤੁਸੀਂ ਡਿਵਾਈਡਰ ਨਹੀਂ ਚੇਅਰਸ ਲੈਣੀ ਹੈ, ਇਹ ਨਹੀਂ ਲੈਣਾ ਉਹ ਲੈਸ ਵੀ ਹੋ ਜਾਂਦਾ।
ਠੀਕ ਹੈ ਜੀ।
ਜੋ ਸਿਟਿੰਗ ਤੁਹਾਨੂੰ ਚਾਹੀਦੀ ਹੈ, ਫੈਬਰਿਕ ਆਪਸ਼ਨ।
ਮਤਲਬ ਜਿਵੇਂ ਵੀ ਤੁਸੀਂ ਚੇਂਜ ਕਰਾਉਣੀ ਉਵੇਂ ਫਲੈਕਸੀਬਿਲਟੀ ਹੋ ਜੂ।
ਬਿਲਕੁਲ ਸਰ ਬਿਲਕੁਲ, ਜੋ ਤੁਸੀਂ ਕਸਟਮਾਈਜ਼ ਕਰਾਉਣਾ, ਜੋ ਕਸਟਮਰ ਲੈ ਕੇ ਆਏਗਾ ਸਾਡੇ ਕੋਲ ਡਿਮਾਂਡ 99% ਉਹਦੀ ਪੂਰੀ ਹੋਏਗੀ ਭਾਜੀ ਉਹ।
ਕਿਆ ਬਾਤ ਹੈ ਜੀ।
ਬਿਲਕੁਲ ਬਿਲਕੁਲ ਸਰ, ਆਹ ਦੇਖੋ ਅੱਗੇ ਇਹ ਸਾਡਾ ਲੈਦਰਾਈਟ ਦੇ ਵਿੱਚ ਸੋਫਾ ਬਣਿਆ, ਦੇਖੋ ਤੁਸੀਂ।
ਸਰ ਇਸ ਤੋਂ ਅੱਗੇ ਜੀ ਗੱਲ ਕਰੀਏ ਜੀ। ਕਿਆ ਬਾਤ ਹੈ ਜੀ।
ਤੁਸੀਂ ਇੱਕ ਵਾਰੀ ਇੱਥੇ ਬੈਠ ਕੇ ਦੇਖੋ, ਇੱਕ ਵਾਰੀ ਤੁਹਾਨੂੰ ਕਿੰਨਾ ਅੱਛਾ ਫੀਲ ਹੋਏਗਾ, ਇੰਨਾ ਹੀ ਜ਼ਿਆਦਾ ਕੰਫਰਟੇਬਲ ਸੋਫਾ ਨਾ, ਤੁਸੀਂ ਬੈਠ ਕੇ ਦੇਖੋ ਇੱਕ ਵਾਰੀ ਪਲੀਜ਼।
ਲਓ ਵੀ ਦੋਸਤੋ, ਕਹਿੰਦੇ ਹੁੰਦੇ ਨਾ ਪ੍ਰੀਮੀਅਮ ਜਿਹੜੇ ਘਰ ਨੇ, ਕੁਆਲਿਟੀ ਵਾਲੇ ਲਗਜ਼ਰੀਅਸ ਹਾਊਸ, ਉਹਦੇ ਵਿੱਚ ਆਹ ਚੀਜ਼ਾਂ ਲੱਗੀਆਂ ਮਿਲਦੀਆਂ ਤੁਹਾਨੂੰ। ਦੇਖੋ ਜੀ, ਇੱਕ ਫੀਲ ਆਉਂਦਾ, ਲਗਜ਼ਰੀਅਸ ਫੀਲ ਆਉਂਦਾ ਹੈਗਾ, ਤੇ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਡਿਜ਼ਾਈਨ ਕੀਤੇ ਹੋਏ ਨੇ ਇਹ
ਬਿਲਕੁਲ ਬਿਲਕੁਲ ਸਰ, ਹੁਣ ਇਹ ਪ੍ਰੋਪਰ ਇਹਦੇ ਨਾਲ ਜਿੱਦਾਂ ਹੁਣ ਚੇਅਰ ਦਾ ਆਪਾਂ ਕੰਟਰਾਸਟ ਕੀਤਾ ਹੋਇਆ, ਚੇਅਰ ਦੇ ਵਿੱਚ ਵੀ ਤੁਹਾਨੂੰ ਸੇਮ ਕਲਰ ਚਾਹੀਦਾ, ਸੇਮ ਕਲਰ ਵੀ ਹੋ ਜਾਏਗਾ।
ਜੀ।
ਵੈਸੇ ਕੰਟਰਾਸਟ ਦੇ ਵਿੱਚ ਚੱਲਦੀਆਂ ਅੱਜਕੱਲ੍ਹ, ਇਹਦੇ ਵਿੱਚ ਵੀ ਕਸਟਮਾਈਜੇਸ਼ਨ ਦਾ ਸੇਮ ਤੁਹਾਨੂੰ ਮਿਲ ਜਾਏਗੀ, ਜਿੱਦਾਂ ਜੋ ਚਾਹੀਦਾ ਹੋ ਜਾਏਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਟੇਬਲ ਵੀ ਬਹੁਤ ਸੋਹਣਾ ਦਿੱਤਾ ਹੋ ਜਾਂਦਾ।
ਬਿਲਕੁਲ, ਇਹ ਵੀ ਇੰਪੋਰਟਡ ਟੇਬਲ ਹੈ ਭਾਜੀ ਸਾਡਾ।
ਠੀਕ ਹੈ ਜੀ, ਲਓ
ਹਾਂਜੀ, ਬਾਕੀ ਸਾਡਾ ਜੋ 90% ਸਾਡਾ ਇਨ ਹਾਊਸ ਹੀ ਬਣਦਾ। ਤੁਸੀਂ ਮਾਰਬਲ ਲੈ ਲਓ, ਕੋਈ ਤੁਸੀਂ ਡਾਈਨਿੰਗ ਟੇਬਲ, ਬੈੱਡ, ਸੋਫਾ ਜੋ ਲੈਣਾ, 90% ਸਾਡਾ ਇਨ ਹਾਊਸ ਹੈ, 10% ਸਾਡਾ ਇੰਪੋਰਟਡ ਕੋਈ ਬਾਹਰੋਂ ਆਉਂਦਾ ਹਲਕਾ ਫੁਲਕਾ।
ਠੀਕ ਹੈ ਜੀ। ਜੀ ਮਤਲਬ ਬਾਈ ਜੀ ਜਿੰਨਾ ਅੱਗੇ ਲੰਘੀ ਜਾਂਦੇ ਹੋ ਸਿਰੇ ਤੋਂ ਸਿਰਾ ਆਈ ਜਾਂਦਾ।
ਤੁਹਾਨੂੰ ਪ੍ਰੀਮੀਅਮ ਚੀਜ਼ ਹੀ ਦਿਆਂਗੇ ਭਾਜੀ। ਤੁਸੀਂ ਕਈ ਫਰਨੀਚਰ 'ਚ ਆਏ ਹੋ, ਤੁਹਾਨੂੰ ਵਧੀਆ ਤੋਂ ਵਧੀਆ ਚੀਜ਼ ਹੀ ਮਿਲੇਗੀ, ਇੱਕ ਤੋਂ ਇੱਕ ਕਲਾਸ, ਇੱਕ ਇੱਕ ਤੋਂ ਇੱਕ ਉੱਪਰ ਮਿਲੇਗੀ ਜੀ।
ਕਿਆ ਬਾਤ ਹੈ ਜੀ।
ਹੁਣ ਤੁਸੀਂ ਇੱਕ ਇਹ ਸੋਫਾ ਦੇਖੋ, ਇਹਦੇ ਨਾਲ ਵੀ ਆਪਾਂ ਜਿਹਦਾ 3-2 ਰੱਖਿਆ ਹੋਇਆ, ਨਾਲ ਦੋ ਚੇਅਰਸ ਨਾਲ ਜਾਂ ਹੋਰ 3-2-2 ਚਾਹੀਦਾ, ਸਾਰਾ ਕੁਝ ਅਵੇਲੇਬਲ ਆਪਣੇ ਕੋਲ, ਕਸਟਮਾਈਜੇਸ਼ਨ ਸਾਰੀ ਹੋ ਜਾਏਗੀ।
ਠੀਕ ਹੈ ਜੀ। ਜਿਵੇਂ ਵੀ ਆਪਣੇ ਕਹਿੰਦੇ ਆਰਕੀਟੈਕਟ ਨੇ ਸੁਜੈਸਟ ਕਰਤਾ ਉਹ ਚੀਜ਼ ਆਪਾਂ ਨੂੰ ਮਿਲ ਜੂਗੀ।
ਬਿਲਕੁਲ ਭਾਜੀ ਬਿਲਕੁਲ।
ਤੇ ਇੱਧਰ ਵੀ ਇੱਕ ਆ ਮੈਂ ਬਹੁਤ ਸੋਹਣਾ ਦੇਖ ਰਿਹਾ ਜੀ, ਰਾਇਲ ਫਰਨੀਚਰ ਦੇ ਵਿੱਚ।
ਇਹ ਬਿਲਕੁਲ, ਇਹ ਸਾਰੇ ਹੈਗੇ ਵੁਡਨ ਫਾਈਬਰ ਦੇ ਵਿੱਚ।
ਠੀਕ ਹੈ ਜੀ।
ਇਹ ਕੋਈ ਸਾਗਵਾਨ ਦੀ ਲੱਕੜੀ ਨਹੀਂ ਹੈ। ਮਾਰਕੀਟ 'ਚ ਤੁਹਾਨੂੰ ਬੇਵਕੂਫ ਬਣਾਉਣ ਵਾਲੇ ਬੜੇ ਬੈਠੇ ਹੋਏ ਹੈਗੇ, ਸਾਗਵਾਨ ਦੀ ਲੱਕੜੀ ਹੈ ਜੀ। ਇਹ ਫਾਈਬਰ ਹੁੰਦੀ ਹੈ। ਇਹਦੀ ਜਿਹੜੀ ਕੋਸਟਿੰਗ ਹੁੰਦੀ ਹੈ, ਸਾਗਵਾਨ ਨਾਲੋਂ ਅੱਧੀ ਹੁੰਦੀ ਹੈ।
ਠੀਕ ਹੈ ਜੀ। ਅੱਧ ਹੁੰਦੀ ਆ, ਬਿਲਕੁਲ।
ਬਿਲਕੁਲ, ਸਾਗਵਾਨ 'ਚ ਵੀ ਤੁਹਾਨੂੰ ਦਿਖਾਉਂਦੇ ਹਾਂ, ਉਹ ਵੀ ਆਪਣੇ ਕੋਲ ਰੇਂਜ ਕਾਫੀ ਪਈ ਹੋਈ ਹੈ।
ਠੀਕ ਹੈ ਜੀ।
ਇਹ ਵੁਡਨ ਫਾਈਬਰ ਹੈ, ਇਹਦੇ ਵਿੱਚ ਵੀ ਸੇਮ ਪੋਲਿਸ਼ ਦਾ ਕਲਰ, ਕੱਪੜੇ ਦਾ ਕਲਰ ਜੋ ਚਾਹੀਦਾ ਹੈ, ਜਿੰਨੀ ਤੁਹਾਨੂੰ ਸੀਟਾਂ ਚਾਹੀਦੀਆਂ, ਉਹ ਸਾਰਾ ਕੁਝ ਹੋ ਜਾਊਗਾ ਜੀ।
ਜੀ ਸਰ, ਇਸ ਤੋਂ ਅਗਲੇ ਸੈਕਸ਼ਨ ਦੇ ਵਿੱਚ ਚੱਲੀਏ।
ਬਿਲਕੁਲ,
ਲਓ ਵੀ ਦੋਸਤੋ, ਵੀਡੀਓ ਨਾਲ ਜੁੜੇ ਰਹੋ। ਸੋਫਿਆਂ ਦੇ ਡਿਜ਼ਾਈਨ ਇੰਨੇ ਕੁ ਜ਼ਿਆਦਾ ਨੇ ਨਾ, ਤੁਹਾਨੂੰ ਕਿਤੇ ਜਾਣ ਦੀ ਜ਼ਰੂਰਤ ਹੀ ਨਹੀਂ ਹੈਗੀ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਕਰਤਾਰਪੁਰ ਫਰਨੀਚਰ ਖਰੀਦਣ ਆਉਣਾ ਤਾਂ ਇੱਕ ਵਾਰ ਇੱਥੇ ਗੇੜਾ ਮਾਰਨਾ ਪਊਗਾ ਤੁਹਾਨੂੰ, ਕਿਉਂਕਿ ਇੰਨੀ ਕੁ ਜ਼ਿਆਦਾ ਸਿਲੈਕਸ਼ਨ ਤੁਹਾਨੂੰ ਆਮ ਮਿਲਦੀ ਨਹੀਂ। ਜੀ ਸਰ।
ਤੁਸੀਂ ਹੁਣ ਫਾਈਬਰ ਦੇ ਦੇਖਿਆ ਸੀਗਾ, ਸਾਗਵਾਨ ਦੇ ਵਿੱਚ ਹੈ ਭਾਜੀ। ਆਹ ਦੇਖੋ, ਇਹ ਮੈਟ ਫਿਨਿਸ਼ ਦੇ ਵਿੱਚ ਹੈ।
ਠੀਕ ਜੀ।
ਲੋ ਹਾਈਟ ਦੇ ਵਿੱਚ ਸੋਫਾ ਹੈਗਾ ਸਾਡਾ ਇਹ। ਜਿੱਦਾਂ ਆਪਾਂ ਰੱਖਣਾ, ਲੋਬੀ ਵਿੱਚ ਰੱਖਣਾ ਹੈ, ਲੋ ਹਾਈਟ ਸਿਟਿੰਗ ਰਹਿਣੀ ਚਾਹੀਦੀ ਹੈ ਕਿ ਪਿੱਛੋਂ ਵਿਜ਼ੀਬਲ ਰਹੇ ਸਾਰਾ ਵਿਊ, ਇਹ ਉਸ ਜਗ੍ਹਾ ਵਾਸਤੇ ਸੋਫਾ ਹੈਗਾ।
ਜੀ
ਬਹੁਤ ਹੀ ਪਿਆਰਾ ਸੋਫਾ ਸਾਡਾ ਦੇਖੋ ਹੈ, ਪ੍ਰੋਪਰਲੀ ਸਾਗਵਾਨ ਹੈ।
ਜੀ।
ਇਹਨੂੰ ਤੁਸੀਂ ਓਪਨ ਵਿੱਚ ਵੀ ਲਗਾ ਸਕਦੇ ਹੋ। ਉਹਦਾ ਰੀਜ਼ਨ ਹੈ, ਜਿੱਦਾਂ ਉਹਨਾਂ ਦੀ ਬੈਕ ਸਾਈਡ ਤੇ ਵੀ ਨਾ ਆਪਾਂ ਕੁਲਟਿੰਗ ਕੀਤੀ ਹੋਈ ਹੈ। ਹਰ ਇੱਕ ਸੋਫੇ ਦੀ ਬੈਕ ਸਾਈਡ ਤੇ ਸੇਮ ਕੁਲਟਿੰਗ ਹੈ ਕਿ ਓਪਨ 'ਚ ਵੀ ਰੱਖਿਆ ਹੋਊਗਾ, ਪਲੇਨ ਨਹੀਂ ਹੈ ਪਿੱਛੋਂ।
ਠੀਕ ਹੈ ਜੀ। ਬਟ ਠੀਕ ਹੈ ਜੀ।
ਕੁਲਟਿੰਗ ਵਾਲਾ ਸੋਫਾ ਹੈ, ਅੱਛਾ ਲੱਗੇਗਾ ਓਪਨ 'ਚ ਵੀ ਰੱਖਿਆ ਹੋਇਆ।
ਜੀ, ਕੀ ਬਾਤ ਹੈ ਜੀ। ਠੀਕ, ਆਜੋ ਦੋਸਤੋ, ਅੱਗੇ ਨਾਲ ਨਾਲ ਤੁਹਾਨੂੰ ਦਿਖਾਈ ਚੱਲੀਏ। ਇਹ ਵੀ ਫਾਈਬਰ ਦਾ ਆ ਗਿਆ ਕਿ ਇਹ ਸਾਗਵਾਨ?
ਸਰ, ਇਹ ਸਾਗਵਾਨ ਹੈ ਜੀ, ਇਹ ਵੀ ਟੋਟਲੀ ਸਾਗ।
ਅੱਛਾ, ਸਾਗ।
ਇਹ ਹੁਣ ਪੋਲਿਸ਼ ਦੇ ਕਰਕੇ ਧੋਖਾ ਖਾ ਜਾਂਦੇ ਕਈ ਕਈ, ਪੋਲਿਸ਼ ਨੂੰ ਡਿਫਰੈਂਟ ਕੀਤੀ ਹੋਈ ਤੇ ਫਾਈਬਰ ਹੋਣਾ, ਬਟ ਇਹ ਸਾਗਵਾਨ ਹੈ। ਹੁਣ ਸਾਗਵਾਨ ਦੇ ਵਿੱਚ ਵੀ ਨਾ ਅੱਜਕੱਲ ਕਲਰਫੁਲ ਚੱਲਦਾ ਪਿਆ ਕਨਸੈਪਟ। ਹੁਣ ਜਿੱਦਾਂ ਬਲੂ ਕਲਰ ਦਾ ਆਪਾਂ ਗ੍ਰੇ ਕਲਰ ਦਾ ਸੋਫਾ ਲਗਾਇਆ, ਗ੍ਰੇ ਕਲਰ ਦਾ ਵਾਲਪੇਪਰ ਹੈ, ਉਹ ਥੋੜਾ ਅਟਰੈਕਟਿਵ ਲੱਗਦਾ।
ਠੀਕ ਹੈ ਜੀ। ਜੀ,
ਇਹ ਵੀ ਸਾਗਵਾਨ ਦੇ ਵਿੱਚ ਹੀ ਹੈਗਾ। ਉਹ ਜਿਹੜਾ ਵੀ ਲੜਕਾ, ਜੋ ਵੀ ਸਾਡੇ ਕੋਲ ਕਸਟਮਰ ਆਉਂਦਾ, ਉਹ ਕਹਿੰਦਾ ਕਿ ਸਾਨੂੰ ਵੀ ਸਾਗਵਾਨ ਚੈੱਕ ਕਰਾਇਓ ਕੁਛ, ਉਹਨੂੰ ਚੈੱਕ ਵੀ ਕਰਾਇਆ ਜਾਏਗਾ ਪੂਰਾ ਕਿ ਸਾਗਵਾਨ ਹੈ ਕੀ ਹੈ।
ਕੀ ਬਾਤ ਹੈ ਜੀ, ਉਹ ਤਾਂ ਗਾਰੰਟੀ ਪੂਰੀ ਰਹੂਗੀ ਜੀ।
ਬਿਲਕੁਲ ਜੀ ਬਿਲਕੁਲ, ਪੂਰੀ ਗਾਰੰਟੀ ਹੋਏਗੀ ਜੀ।
ਇਸ ਤੋਂ ਅੱਗੇ ਸਰ ਬੈੱਡ ਦੇ ਡਿਜ਼ਾਈਨ ਵੀ ਬਹੁਤ ਸਾਰੇ ਆ ਜਾਂਦੇ ਨੇ।
ਬਿਲਕੁਲ ਵਧੀਆ। ਦੇਖੋ ਬੈੱਡ ਸਾਡਾ ਸਾਗਵਾਨ ਦੇ ਵਿੱਚ ਬੈੱਡ ਹੈ ਵੀ ਸਾਰਾ, ਤੇ ਕਾਰਵਿੰਗ ਦੇਖੋ ਕਿੱਡੀ ਹੈਵੀ ਇਹਦੀ ਕੀਤੀ ਹੋਈ ਹੈ।
ਜੀ ਜੀ।
ਤੁਸੀਂ ਇਹਦੀ ਕਾਰਵਿੰਗ ਦੀ ਕਢਾਈ ਦੇਖੋਗੇ ਨਾ, ਆਹ ਦੇਖੋ, 3 ਇੰਚ ਦੇ ਵਿੱਚ ਕਢਾਈ ਕੀਤੀ ਹੋਈ ਇਹਦੀ ਕਾਰਵਿੰਗ ਦੀ ਆਪਾਂ।
ਹਾਂਜੀ, ਕੀ ਬਾਤ ਹੈ ਜੀ।
ਤੇ ਪਲੱਸ ਇਹਦਾ ਜਿਹੜਾ ਫਰੰਟ ਹੈਗਾ, ਉਹਦਾ ਵੀ ਇੱਕ ਨਾ ਪ੍ਰੋਪਰ ਇੱਕ ਵੱਡਾ ਮੋਛਾ ਟਾਈਪ ਆਉਂਦਾ, ਜਿਹਦਾ ਲੱਕੜ ਦਾ ਪੂਰਾ ਇੱਕ ਤਣਾ ਹੁੰਦਾ, ਉਹਦੇ ਵਿੱਚ ਕਢਾਈ ਕੀਤੀ ਹੋਈ ਹੈ। ਸਾਗਵਾਨ ਦਾ ਪੂਰਾ ਬਣਿਆ ਹੋਇਆ ਵੀ।
ਬਿਲਕੁਲ ਜੀ। ਨਾਲੇ ਆਪਾਂ ਫਰਨੀਚਰ ਨਾਲ ਜਦੋਂ ਸੋਫੇ ਨਾਲ ਜੇ ਮੈਚਿੰਗ ਕਰਨੀ ਹੈ ਤਾਂ ਆਪਾਂ ਉਹ ਵੀ ਇੱਥੇ ਕਰ ਸਕਦੇ ਹਾਂ ਨਾ।
ਬਿਲਕੁਲ ਜੀ ਬਿਲਕੁਲ, ਜੋ ਵੀ ਆਪਾਂ ਕਸਟਮਾਈਜ਼ ਕਰਨਾ, ਮੈਚਿੰਗ, ਆਪਾਂ ਡਾਈਨਿੰਗ ਸੋਫਾ ਜੋ ਮੈਚ ਕਰਨਾ ਉਹ ਵੀ ਹੋ ਜਾਊਗਾ, ਬੈੱਡ ਦੇ ਵਿੱਚ ਜੋ ਕਸਟਮਾਈਜੇਸ਼ਨ ਚਾਹੀਦੀ ਉਹ ਵੀ ਹੋ ਜਾਊਗੀ ਜੀ।
ਠੀਕ ਹੈ ਸਰ।
ਹੁਣ ਜਿੱਦਾਂ ਇੱਕ ਤਾਂ ਤੁਸੀਂ ਉਹ ਦੇਖਿਆ ਸੀਗਾ ਸਾਗਵਾਨ ਵਾਲਾ, ਹੁਣ ਇਹ ਆ ਗਿਆ ਮਾਡਰਨ ਲੁੱਕ ਦੇ ਵਿੱਚ।
ਜੀ ਜੀ।
ਇਹ ਮਾਡਰਨ ਲੁੱਕ ਆ ਗਈ। ਜਿੱਦਾਂ ਹੁਣ ਇਹਦੇ ਵਿੱਚ ਪੋਲਿਸਟਰ ਪੋਲਿਸ਼ ਸਾਰੀ, ਇਹਦੇ ਵਿੱਚ ਡਬਲ ਕਲਰ 'ਚ ਪੋਲਿਸ਼ ਕੀਤੀ ਹੋਈ, ਜਿੱਦਾਂ ਕਰੀਮ ਕਲਰ ਇੱਕ ਸਾਈਡ ਟੇਬਲ ਤੇ ਇੱਕ ਕਲਰ ਕੀਤਾ ਬਰਾਊਨ।
ਠੀਕ ਹੈ ਜੀ।
ਜਿਹੜੇ ਬਾਕਸਸ ਹੈ ਉਹ ਵੀ ਆਪਾਂ ਬਰਾਊਨ ਤੇ ਕਰੀਮ ਮਿਕਸ ਕੀਤੇ ਹੋਏ ਆ। ਹੁਣ ਇਹਦੇ ਵਿੱਚ ਵੀ ਕਸਟਮਾਈਜੇਸ਼ਨ ਆਪਣੀ ਸੇਮ ਸਾਰਾ ਕੁਝ ਜੋ ਕਰਨਾ ਹੋ ਜਾਊਗਾ।
ਜੀ,
ਇਹ ਵੀ ਮਾਡਰਨ ਲੁੱਕ ਦੇ ਵਿੱਚ ਆ ਗਿਆ।
ਠੀਕ ਹੈ ਜੀ।
ਇੱਕ ਆਹ ਦੇਖੋ, ਟ੍ਰੈਡੀਸ਼ਨਲ ਲੁੱਕ ਦੇ ਵਿੱਚ ਬੈੱਡ ਹੈ, ਕਾਫੀ ਅੱਛਾ ਬੈੱਡ ਹੈ। ਦੇਖੋ ਡਿਜ਼ਾਈਨ ਦੇਖੋ ਕਿੱਡਾ ਪਿਆਰਾ ਹੈ।
ਕੀ ਬਾਤ ਹੈ ਜੀ। ਬਿਲਕੁਲ ਜੀ।
ਹੁਣ ਇਹਦੇ ਵਿੱਚ ਮੈਟਰਸ ਆਉਣਾ ਇੱਥੋਂ ਤੱਕ ਤੁਹਾਡਾ, ਤੇ ਇਹ ਫਰੰਟ ਤੇ ਇੱਕ ਸੈਟੀ ਬਣੀ ਹੋਈ ਹੈ, ਮਤਲਬ ਐਕਸਟਰਾ ਸਿਟਿੰਗ ਹੈ ਇਹਦੇ ਉੱਪਰ, ਮਤਲਬ ਸਿਟਿੰਗ ਹੈ, ਆਪਾਂ ਸ਼ੂਜ਼ ਵਗੈਰਾ ਪਾਣੇ ਆ ਹਨਾ, ਉਹਦੇ ਵਾਸਤੇ ਬੈਠ ਕੇ ਆਪਾਂ ਈਜ਼ੀਲੀ ਇਹਨੂੰ ਆਪਾਂ ਵੇਅਰ ਕਰ ਸਕਦੇ ਹਾਂ, ਸ਼ੂਜ਼ ਪਾ ਸਕਦੇ ਹਾਂ।
ਜੀ, ਇੱਕ ਤਰ੍ਹਾਂ ਦੀ ਕਹਿ ਦਈਏ 1 ਫੁੱਟ ਐਕਸਟਰਾ ਹੀ ਦੇਤਾ। ਬਿਲਕੁਲ ਜੀ। ਜੀ ਸਰ।
ਹੁਣ ਅੱਗੇ ਇੱਕ ਇਹ ਦੇਖੋ, ਸਿੰਪਲ ਐਂਡ ਸੋਬਰ ਬੈੱਡ ਹੈ ਵਧੀਆ ਵੀ, ਇਹ ਵੀ ਸਾਗਵਾਨ ਦੇ ਵਿੱਚ ਹੈਗਾ।
ਜੀ, ਮਤਲਬ ਬੈੱਡ ਦੇ ਵੀ ਬਹੁਤ ਸਾਰੇ ਨਵੇਂ ਤੋਂ ਨਵੇਂ ਡਿਜ਼ਾਈਨ ਆਪਣੇ ਕੋਲ ਮਿਲ ਜਾਣੇ ਨੇ।
ਬਹੁਤ ਹੀ ਜ਼ਿਆਦਾ ਬਿਲਕੁਲ ਡਿਜ਼ਾਈਨਸ ਹੈਗੇ ਆ ਬਿਲਕੁਲ।
ਚਾਹੇ ਕੋਈ ਆਪਾਂ ਸਿਲੈਕਸ਼ਨ ਕਰਕੇ ਭੇਜਦੇ ਹਾਂ ਜੀ ਵੀ ਆਹ ਚੀਜ਼ ਬਣਾਉਣੀ ਆ, ਉਹ ਵੀ ਸਾਰੀ ਬਣ ਜੂ।
ਤੁਸੀਂ ਕੋਈ, ਹਾਂ ਬਿਲਕੁਲ, ਕੋਈ ਕਸਟਮਰ ਲੈ ਕੇ ਆਉਂਦਾ ਸਾਡੇ ਕੋਲ ਫੋਟੋਜ਼ ਕਿ ਸਾਨੂੰ ਇਹ ਚੀਜ਼ ਚਾਹੀਦੀ ਹੈ, ਆਪਾਂ ਉਹ ਵੀ ਬਣਾ ਕੇ ਦੇ ਦਈਦਾ ਵਧੀਆ ਨੂੰ।
ਠੀਕ ਹੈ ਜੀ। ਤੇ ਸਰ
ਆਜੋ, ਦੇਖੋ, ਆਹ ਦੇਖੋ ਸੋਫਾ ਸਾਡਾ। ਹੁਣ ਇਹ ਵੀ ਸੋਫਾ ਸਾਡਾ ਬਾਉਂਸੀ ਨਾਮ ਹੈ ਸੋਫੇ ਦਾ, ਸੋਫਾ ਇੰਨਾ ਹੀ ਜ਼ਿਆਦਾ ਕੰਫਰਟੇਬਲ ਹੈ, ਤੁਸੀਂ ਬੈਠ ਕੇ ਬੈਠੋਗੇ ਤੁਹਾਡਾ ਉੱਠਣ ਨੂੰ ਦਿਲ ਨਹੀਂ ਕਰੇਗਾ ਇੱਥੋਂ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਬਹੁਤ ਹੀ ਜ਼ਿਆਦਾ ਕੰਫਰਟੇਬਲ ਸੋਫਾ ਜੀ ਸਾਡਾ।
ਲਓ ਵੀ ਦੋਸਤੋ, ਚੀਜ਼ ਬਾਈ ਹੋਰਾਂ ਨੇ ਬਣਾਈ ਹੈ ਨਾ ਪ੍ਰੋਪਰ, ਮਤਲਬ ਜਿੰਨੇ ਵੀ ਸੋਫੇ ਆ ਇੱਕ ਤੋਂ ਇੱਕ ਸਿਰੇ ਤੋਂ ਸਿਰੇ ਹੀ ਮਤਲਬ ਜੇ ਕਹਿ ਦਈਏ ਪਏ ਨੇ। ਤੇ
ਤੁਹਾਨੂੰ ਭਾਈ ਦੱਸ ਰਿਹਾ, ਘਈ ਫਰਨੀਚਰ ਤੁਸੀਂ ਆਏ ਹੋ, ਤੁਹਾਨੂੰ ਪ੍ਰੀਮੀਅਮ ਚੀਜ਼ ਹੀ ਦਿਆਂਗੇ।
ਜੀ ਕੁਆਲਿਟੀ ਵਾਲੀ ਤੇ ਪ੍ਰੀਮੀਅਮ ਜੀ।
ਬਿਲਕੁਲ ਸਰ। ਹੁਣ ਜਿੱਦਾਂ ਇੱਕ ਇਹ ਦੇਖੋ, ਇਹ ਸੋਫਾ ਹੈ, ਇਹ ਕਸਟਮਾਈਜ਼, ਕਲਰ ਵੀ ਬਹੁਤ ਪਿਆਰਾ ਹੈ।
ਕਲਰ ਬਹੁਤ ਪਿਆਰਾ ਜੀ ਇਹਦਾ ਹਨਾ।
ਇਹ ਕਸਟਮਾਈਜ਼ ਕੀਤਾ ਹੋਇਆ ਕਸਟਮਰ ਦਾ ਆਪਾਂ ਰੂਮ ਦੇ ਅਕੋਰਡਿੰਗ। ਜਿੱਦਾਂ ਉਹਨਾਂ ਦੀ ਇਹ ਵਾਲ ਵੱਡੀ ਸੀਗੀ, ਇਹ ਵਾਲ ਛੋਟੀ ਸੀਗੀ, ਆਪਾਂ ਰੂਮ ਦੇ ਅਕੋਰਡਿੰਗ ਇਹਨੂੰ ਬਣਾ ਕੇ ਦਿੱਤਾ ਹੋਇਆ।
ਠੀਕ ਹੈ ਜੀ,
ਟੇਬਲ ਵੀ ਉਹਨਾਂ ਨੇ ਇੰਪੋਰਟਡ ਲਿੱਤਾ ਹੋਇਆ, ਨਾਲ ਦੋ ਪਫੀਸ ਬਣਾਈਆਂ।
ਠੀਕ ਹੈ ਜੀ।
ਆਪਾਂ ਨੂੰ ਜਿੱਦਾਂ ਤੁਹਾਨੂੰ ਦੱਸਿਆ ਸੀ ਕਿ ਕਸਟਮਾਈਜੇਸ਼ਨ ਅਵੇਲੇਬਲ ਹੈ, ਇਹ ਹੁਣ ਕਸਟਮਰ ਦਾ ਔਨ ਆਰਡਰ ਹੀ ਬਣਿਆ ਹੋਇਆ।
ਜੀ ਤੇ ਸਰ ਆਹ ਦੇਖੋ ਦੋਸਤੋ, ਲਓ ਵੀ ਦੋਸਤੋ, ਮਾਲ ਨਾਲ ਨਾਲ ਡਰਾਇੰਗ ਰੂਮ ਦਾ ਤੁਹਾਨੂੰ ਸਿਲੈਕਸ਼ਨ ਵੀ ਮਿਲ ਜਾਣੀ ਆ ਵੀ ਆਪਾਂ ਕੰਧ ਤੇ ਕੀ ਕਰ ਸਕਦੇ ਆ, ਵਾਲਪੇਪਰ ਲਾ ਕੇ ਕਿੰਨੀ ਸੋਹਣੀ ਚੀਜ਼ ਆਉਂਦੀ ਆ।
ਹੁਣ ਇੱਕ ਇਹ ਚੀਜ਼ ਦੇਖੋ ਜੀ, ਇਹ ਵੀ ਸਾਗਵਾਨ ਦੇ ਵਿੱਚ ਹੈਗਾ। ਬਿਲਕੁਲ ਬਿਲਕੁਲ
ਤੇ ਸੋਫਿਆਂ ਦੇ ਨਾ ਜਿਹੜੀ ਬਾਕੀ ਇੱਕ ਲੁੱਕ ਪਤਾ ਲੱਗਦਾ ਹਨਾ ਬਾਈ ਜੀ ਵੀ ਕੀ ਚੀਜ਼ ਆਪਾਂ ਕੱਲ੍ਹ ਨੂੰ ਘਰੇ ਰੱਖਣ ਤੋਂ ਬਾਅਦ ਕਿਵੇਂ ਲੱਗੂਗਾ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ। ਹੁਣ ਤੁਸੀਂ ਦੇਖੋ, ਕਲਰ ਕਨਸੈਪਟ ਵੀ ਜੋ ਹੈਗਾ ਸੋਫੇ ਨਾਲ ਆਪਾਂ ਮੈਚ ਕੀਤਾ ਹੋਇਆ।
ਜੀ
ਇਹਦਾ ਜੋ ਪ੍ਰਿੰਟ ਹੈਗਾ ਉਹ ਵਾਲਪੇਪਰ ਨਾਲ ਮੈਚ ਕੀਤਾ ਹੋਇਆ। ਆਪਾਂ ਤੁਹਾਨੂੰ ਪ੍ਰੋਪਰ ਇੱਕ ਸੈਟਅਪ ਬਣਾ ਕੇ ਦੇਣਾ ਕਿ ਤੁਹਾਡੇ ਰੂਮ ਦੇ ਵਿੱਚ ਪਿਆ ਹੋਇਆ ਚੀਜ਼ ਇਹ ਇੱਦਾਂ ਦੀ ਲੱਗੇਗੀ। ਸਾਡਾ ਲੜਕਾ ਪ੍ਰੋਪਰ ਤੁਹਾਡੇ ਘਰ ਜਾਏਗਾ, ਸਾਰਾ ਤੁਹਾਨੂੰ ਸਮਝਾ ਕੇ ਆਏਗਾ ਕਿ ਇੱਦਾਂ ਦਾ ਤੁਹਾਨੂੰ ਲੱਗਦਾ। ਆਈਪੈਡ ਦੇ ਵਿੱਚ ਤੁਹਾਨੂੰ ਸਾਰੀ ਫੋਟੋਜ਼ ਵਗੈਰਾ ਦਿਖਾ ਦੇਗਾ ਸਾਰਾ ਕਸਟਮਰ।
ਜੀ
ਮਤਲਬ ਆਪਾਂ ਘਰੇ ਵੀ ਜਾ ਕੇ ਮੈਜ਼ਰਮੈਂਟ ਇੱਕ ਵਾਰੀ ਲੜਕਾ ਭੇਜ ਕੇ ਕਰਾ ਲਈਦੀ ਹੈ।
ਜੀ ਸਰ, ਇਹ ਵੀ ਚੇਅਰ ਇੱਕ ਬਹੁਤ ਸੋਹਣੀ ਸਿਲੈਕਸ਼ਨ, ਪਿੱਛੇ ਕੇਨ ਦਾ ਕੰਮ ਹੋਇਆ ਹੋਇਆ
ਦੇਖੋ, ਇਹ ਵੀ ਸਾਗਵਾਨ ਦੇ ਵਿੱਚ ਹੈ ਭਾਜੀ। ਹੁਣ ਇੱਕ ਨਾ ਇਹ ਵੁਡਨ, ਹਾਂ ਵੁਡਨ ਬੈਂਤ ਹੈ ਵਧੀਆ। ਦੇਖੋ, ਵੁਡਨ ਬੈਂਤ ਹੈਗੀ ਹੈ, ਇਹ ਕੋਈ PVC ਦਾ ਕੰਮ ਨਹੀਂ ਹੈ, ਵੁਡਨ ਬੈਂਤ ਹੁੰਦੀ ਹੈ।
ਜੀ। ਜੀ ਠੀਕ ਹੈ ਜੀ, ਕਿਆ ਬਾਤ ਹੈ।
ਇਹ ਪਹਿਲਾਂ ਚੱਲਦੀ ਸੀ, ਹੁਣ ਫਿਰ ਦੁਬਾਰਾ ਤੋਂ ਟ੍ਰੈਂਡ ਵਿੱਚ ਆ ਗਈ ਹੋਈ ਹੈ। ਕਾਫੀ ਜ਼ਿਆਦਾ ਅੱਛੀ ਮਤਲਬ ਇਹਦੀ ਹੈਗੀ ਹੈ ਸੇਲ।
ਕੰਸੋਲ ਕੋਲੇ ਜਿਵੇਂ ਆਪਾਂ ਰੱਖਣੀ ਆ ਜਾਂ ਵੈਸੇ ਵੀ ਆਪਾਂ ਹਨਾ ਜੀ ਕੋਈ ਡਿਜ਼ਾਈਨ ਲਈ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਜੀ ਸਰ।
ਹੁਣ ਇੱਕ ਇਹ ਸੋਫਾ ਦੇਖੋ ਵਧੀਆ, ਵੀ ਸਾਗਵਾਨ ਦੇ ਵਿੱਚ ਹੈ। ਤੁਸੀਂ ਸੋਫੇ ਦੀ ਗ੍ਰੇਸ ਦੇਖੋ ਕਿੰਨੀ ਹੈ, ਗੋਲਡਨ ਪਾਲਿਸ਼ ਕੀਤੀ ਹੋਈ ਹੈ, ਕਾਰਵਿੰਗ ਕਢਾਈ ਬਹੁਤ ਸੋਹਣੀ ਹੈ ਇਹਦੀ।
ਠੀਕ ਹੈ ਜੀ,
ਹੁਣ ਇਹਦੇ ਨਾਲ ਵੀ ਦੋ ਹਾਈ ਬੈਕ ਚੇਅਰਸ ਜਿੱਦਾਂ ਦਿੱਤੀਆਂ ਹੋਈਆਂ।
ਬਿਲਕੁਲ ਜੀ, ਜੀ
ਤੁਹਾਡੇ ਘਰ ਦੇ ਮੇਨ ਮੈਂਬਰਸ ਨੇ, ਤੁਸੀਂ ਉਹਨਾਂ ਨੂੰ ਹਾਈ ਬੈਕ ਚੇਅਰਸ ਤੇ ਬਿਠਾਓ, ਹੈ ਨਾ। ਉਦੋਂ 7 ਸੀਟਰ ਸੋਫਾ ਲੱਗਾ ਹੈ, ਮਾਰਬਲ ਟੋਪ ਹੈ। ਹੁਣ ਮਾਰਬਲ ਦੇ ਉੱਪਰ ਵੀ ਇਨਲੇ ਡਿਜ਼ਾਈਨ ਤੁਹਾਨੂੰ ਜੋ ਚਾਹੀਦਾ ਉਹ ਹੋ ਜਾਊਗਾ।
ਜੀ
ਜਿੱਦਾਂ ਉੱਪਰ ਇਹਦੇ ਡਿਜ਼ਾਈਨਿੰਗ ਆਉਂਦੀ ਮਾਰਬਲ ਦੇ, ਉਹ ਵੀ ਹੋ ਜਾਊਗੀ ਵਧੀਆ।
ਜੀ, ਕਿਆ ਬਾਤ ਹੈ ਜੀ। ਲਓ ਵੀ ਦੋਸਤ ਜੀ
ਤੁਹਾਨੂੰ ਮੈਂ ਇੱਕ ਹੋਰ ਚੀਜ਼ ਆ ਦਿਖਾਨਾ, ਦੇਖੋ ਇਹ ਹੁਣ ਮਾਰਬਲ ਦੇਖੋ, ਇਹ ਵਾਲਾ ਕਿੱਡਾ ਪਿਆਰਾ ਜਿਹੜਾ ਪਿੱਛੇ ਤੁਹਾਡੇ ਲੱਗਾ ਹੈ ਨਾ।
ਜੀ ਬਿਲਕੁਲ,
ਤੁਸੀਂ ਆਹ ਚੀਜ਼ ਦੇਖੋ, ਇਹ ਨਾ ਇੱਕ ਛੋਟੇ ਛੋਟੇ ਕੱਟਸ ਹੁੰਦੇ ਆ, ਕ੍ਰਿਸਟਲ ਓਨੈਕਸ ਮਾਰਬਲ ਹੈ, ਛੋਟੇ ਛੋਟੇ ਕੱਟ, ਹਾਂ ਕੱਟ ਪੀਸ ਹੈ।
ਉਹਨੂੰ ਕੱਟ ਕੇ ਮਤਲਬ
ਉਹਨਾਂ ਨੂੰ ਆਪਾਂ ਕਰਕੇ ਇੱਕ ਵਾਰੀ ਪ੍ਰੋਪਰਲੀ ਕਰਕੇ ਨੀਚੇ ਫਾਈਬਰ ਲਗਾ ਕੇ ਫਿਰ ਉੱਪਰ ਪੋਲੀਸਟਰ ਕੋਟਿੰਗ ਕੀਤੀ ਹੋਈ ਹੈ।
ਜੀ,
ਉਹਦੀ ਗ੍ਰੇਸ ਦੇਖੋ ਕਿੰਨੀ ਆ ਰਹੀ ਹੈ ਉਸ ਚੀਜ਼ ਨਾਲ।
ਕਿਆ ਬਾਤ ਹੈ ਜੀ। ਬਾਈ ਜੇ ਗੱਲ ਕਰੀਏ ਹੁਣ ਮਤਲਬ ਬਹੁਤ ਸੋਹਣਾ, ਮਤਲਬ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਲਗਜ਼ਰੀਅਸ ਆਪਣੇ ਕੋਲ ਫਰਨੀਚਰ ਆ।
ਬਿਲਕੁਲ।
ਰੇਟ ਇਹ ਤਾਂ ਨਹੀਂ ਹੈਗੇ ਕਿਤੇ ਅਸਮਾਨ ਨੂੰ ਛੂੰਹਦੇ ਹੋਣ ਜੀ।
ਨਹੀਂ ਨਹੀਂ, ਇੱਦਾਂ ਨਹੀਂ ਭਾਜੀ, ਰੇਟ ਬਿਲਕੁਲ ਜੈਨੂਅਨ, ਕੁਆਲਿਟੀ ਦੇ ਅਕੋਰਡਿੰਗ ਬਿਲਕੁਲ ਜੈਨੂਅਨ ਰੇਟ ਹੋਣਗੇ ਜੀ।
ਠੀਕ ਹੈ ਜੀ,
ਬਿਲਕੁਲ। ਨਾਲੇ ਉਹ ਮਾਰਕੀਟ ਵਾਲਾ ਸਾਡਾ ਕੰਮ ਨਹੀਂ ਹੈਗਾ ਕਿ ਆਪਾਂ ਕਹਿ ਦਈਏ ਕਿ ਤੁਹਾਨੂੰ ਪੂਰੇ ਪੰਜਾਬ 'ਚ ਕਿਰਾਇਆ ਫ੍ਰੀ ਦਿੱਤਾ, ਇਹ ਕਰਤਾ, ਉਹ ਕਰਤਾ।
ਠੀਕ ਹੈ ਜੀ,
ਉਹਨਾਂ ਨੇ ਭਾਜੀ ਆਪਣੀ ਜੇਬ 'ਚੋਂ ਦੇਣਾ ਨਹੀਂ, ਪਹਿਲੀ ਗੱਲ। ਲੈਣਾ ਤੁਹਾਡੀ ਕਸਟਮਰ ਦੀ ਜੇਬ 'ਚ ਜਾਣਾ ਹੈ।
ਬਿਲਕੁਲ ਕਸਟਮਰ ਜੀ
ਉਹ ਬਸ ਇਹ ਕਹਿਣ ਦੀਆਂ ਗੱਲਾਂ ਨੇ ਕਿ ਤੁਹਾਨੂੰ ਕਿਰਾਇਆ ਨਹੀਂ ਦਿਆਂਗੇ ਜੀ, ਜਾਂ ਕਿਰਾਇਆ ਨਹੀਂ ਲਵਾਂਗੇ ਜਾਂ ਕੁਝ ਵੀ ਨਹੀਂ ਕਰਾਂਗੇ।
ਬਿਲਕੁਲ। ਸਭ ਤੋਂ ਵੱਡੀ ਗੱਲ ਹੈ ਵੀ ਜੇ ਪ੍ਰੀਮੀਅਮ ਚੀਜ਼ ਲੈਣੀ ਹੈਗੀ ਕਿਰਾਏ ਤੇ ਜਾਂ ਕੋਈ ਆਫਰਾਂ ਤੇ ਨਾ ਜਾਈਏ।
ਦੇਣਾ ਹਾਂ, ਬਿਲਕੁਲ ਬਿਲਕੁਲ। ਅਸੀਂ ਤੁਹਾਨੂੰ ਆਫਰਾਂ ਤੇ ਨਹੀਂ ਜਾਣਾ ਹੋਵੇ, ਤੁਹਾਨੂੰ ਸਮਾਨ ਦੇਣਾ ਵਧੀਆ।
ਬਿਲਕੁਲ ਜੀ,
ਹੁਣ ਇੱਕ ਇਹ ਸੋਫਾ ਦੇਖੋ, ਇਹਦਾ ਕਲਰ ਕੰਬੀਨੇਸ਼ਨ ਦੇਖੋ ਕਿੱਡਾ ਅੱਛਾ ਹੈ।
ਬਹੁਤ ਬਹੁਤ ਜ਼ਿਆਦਾ ਪਿਆਰਾ ਬਾਈ
ਸਕਾਈ ਬਲੂ ਕਲਰ ਦਾ ਕੱਪੜਾ ਹੈ, ਵੈਲਵੇਟ ਲੱਗੀ ਹੋਈ ਹੈ, ਪ੍ਰਿੰਟਡ ਇਹਦਾ ਫੈਬਰਿਕ ਲੱਗਾ ਹੋਇਆ ਹੈ।
ਜੀ।
ਇਹ ਵੀ ਸਾਗਵਾਨ ਦੇ ਵਿੱਚ ਹੈ ਪ੍ਰੋਪਰ।
ਜੀ। ਲਓ ਵੀ ਦੋਸਤੋ, ਲਾਈਵ ਡਿਸਪਲੇ ਤੁਹਾਨੂੰ ਇੰਨੀ ਵੱਡੀ ਕਿਤੇ ਨਹੀਂ ਮਿਲੀ ਹੋਣੀ। ਤੇ ਇੱਧਰ ਡਰਾਇੰਗ ਰੂਮ, ਡਾਈਨਿੰਗ ਦਾ ਵੀ ਆਪਣੇ ਕੋਲ ਆਪਸ਼ਨ ਆ ਗਈ ਵੀ ਡਾਈਨਿੰਗ ਵੀ ਬਾਈ ਹੋਰਾਂ ਨੇ ਆਪਸ਼ਨ ਦਿੱਤੀ ਹੋਈ ਹੈ ਵੈਸੇ HDHMR ਦੇ ਵਿੱਚ
ਇਹ ਵੀ ਪ੍ਰੋਪਰ ਕਨਸੈਪਟ ਆਪਾਂ ਡਿਸਪਲੇ ਕੀਤਾ ਹੋਇਆ। ਦੇਖੋ ਹੁਣ ਇਹ ਡਾਈਨਿੰਗ ਦਾ ਜਿਹੜਾ ਸਾਈਜ਼ ਨਾ 8x4 ਹੈ, ਨਾਰਮਲ ਸਾਈਜ਼ ਹੁੰਦਾ 7x3.5 ਦਾ।
ਜੀ। ਬਿਲਕੁਲ ਜੀ।
ਸਾਡੇ ਕੋਲੋਂ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ 8x4, 10x5 ਜਾਂ ਜੋ ਵੀ ਤੁਹਾਨੂੰ ਚਾਹੀਦਾ ਉਹ ਹੋ ਜਾਊਗਾ। ਹੁਣ ਇਹਦਾ ਬੇਸ ਦਾ ਡਿਜ਼ਾਈਨ ਤੁਸੀਂ ਦੇਖੋਗੇ, ਬੇਸ ਦਾ ਡਿਜ਼ਾਈਨ ਦੇਖੋ ਕਿੱਡਾ ਪਿਆਰਾ।
ਜੀ, ਕਿਆ ਬਾਤ,
ਤੁਹਾਨੂੰ ਨੀਚੇ SS ਦੇ ਜਿਹੜੇ ਪਿੱਲਰਸ ਮਿਲ ਜਾਣਗੇ, ਆਹ ਵਾਲੀ ਚੀਜ਼ ਤੁਹਾਨੂੰ SS 'ਚ ਮਿਲ ਜਾਏਗੀ, ਉੱਪਰ ਮਾਰਬਲ ਆਏਗਾ।
ਮਤਲਬ ਨਵੇਂ ਤੋਂ ਨਵੇਂ ਆਈਡੀਆ ਮਿਲ ਜਾਣਗੇ, ਜਿਹੜੀ ਚੀਜ਼ ਅੱਜ ਦੇ ਸਮੇਂ 'ਚ ਟ੍ਰੈਂਡਿੰਗ ਚੱਲ ਰਹੀ ਹੈਗੀ
ਬਿਲਕੁਲ, ਤੁਹਾਨੂੰ ਭਾਜੀ ਸਾਡੇ ਜਿਹੜੇ ਘਈ ਫਰਨੀਚਰ ਤੁਸੀਂ ਆਓਗੇ ਨਾ ਜਦੋਂ, ਤੁਹਾਨੂੰ ਉਹ ਚੀਜ਼ ਮਿਲਣੀ ਜਿਹੜੇ ਪੂਰੇ ਪੰਜਾਬ 'ਚ ਤੁਹਾਨੂੰ ਨਹੀਂ ਕਿਤੇ ਮਿਲਣੀ।
ਜੀ। ਜੀ ਬਾਈ ਜੀ, ਹੁਣ ਗੱਲ ਕਰੀਏ, ਆਹ ਵੀ ਡਾਈਨਿੰਗ ਦਾ ਇੱਕ ਬਹੁਤ ਸੋਹਣਾ ਸੈੱਟ ਹੈਗਾ ਜੀ।
ਇਹ ਐਂਟੀਕ ਲੁੱਕ ਹੈ ਭਾਜੀ, ਦੇਖੋ ਇਹਦੀ ਜਿਹੜੀ ਫਿਨਿਸ਼ਿੰਗ ਹੈ ਨਾ, ਜੋ ਇਹਦੀ ਲੁੱਕ ਹੈ, ਉਹ ਇਹੀ ਮੈਟ ਫਿਨਿਸ਼ ਦੇ ਵਿੱਚ ਐਂਟੀਕ ਲੁੱਕ ਵਿੱਚ ਫਿਨਿਸ਼ਿੰਗ ਹੈ ਜੀ।
ਜੀ
ਇਹਦਾ ਬੇਸ ਤੁਸੀਂ ਦੇਖੋਗੇ ਤੇ ਬੇਸ ਦੇਖੋ ਕਿੱਡਾ ਹੈਵੀ ਬਣਿਆ ਹੋਇਆ। ਤੁਸੀਂ ਇੱਕ ਵਾਰੀ ਨਜ਼ਰ ਮਾਰੋ ਥੱਲੇ, ਬੇਸ ਬਹੁਤ ਹੀ ਜ਼ਿਆਦਾ ਹੈਵੀ ਬਣਾਇਆ ਆਪਾਂ ਇਹਦਾ।
ਜੀ, ਬਿਲਕੁਲ ਜੀ, ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਜਮਾ ਸਿਰਾ ਜਿਵੇਂ CNC ਨਾਲ ਵਰਕ ਹੋ ਜਾਂਦਾ, ਹੈਂਡਮੇਡ ਹੋਊਗਾ ਨਾ ਇਹ ਤਾਂ ਜੀ, ਕਿਉਂਕਿ ਇਹ ਤਾਂ ਬਿਲਕੁਲ ਜੀ।
ਇਹ ਹੈਂਡਮੇਡ ਹੈ, CNC machine ਨਾਲ ਕੋਈ ਕੰਮ ਨਹੀਂ, ਸਾਰਾ ਹੈਂਡਮੇਡ ਹੈ।
ਤੇ ਜੀ ਉੱਪਰ ਸਰ ਇਹ ਕੀ ਰੱਖੇ ਪਏ ਨੇ ਜੀ?
ਇਹਨੂੰ 2-2 ਮਹੀਨੇ ਲੱਗ ਜਾਂਦੇ ਭਾਜੀ ਬਣਾਉਣ ਨੂੰ। ਇਹ ਭਾਜੀ ਸਾਡਾ ਜਿੱਦਾਂ ਹੁਣ ਕੋਈ ਡਾਈਨਿੰਗ ਸਾਡੇ ਕੋਲ ਪਰਚੇਜ਼ ਕਰਦਾ, ਤੁਹਾਡੀ ਵੀਡੀਓ ਦੇਖ ਕੇ ਆਉਂਦਾ, ਕੋਈ ਵੀਡੀਓ ਸ਼ੇਅਰ ਕਰਦਾ, ਉਹਨੂੰ ਆਪਾਂ ਇਹ ਫ੍ਰੀ ਦੇਵਾਂਗੇ ਜੀ ਡਾਈਨਿੰਗ ਦੇ ਨਾਲ।
ਠੀਕ ਹੈ ਜੀ।
ਕੋਈ ਵੀ ਡਾਈਨਿੰਗ ਪਰਚੇਜ਼ ਕਰੇ, ਭਾਵੇਂ ਉਹ 50,000 ਦਾ ਹੋਵੇ, ਭਾਵੇਂ 2 ਲੱਖ ਦਾ ਹੋਵੇ, ਉਹਨੂੰ ਆਪਾਂ ਇਹ ਚੀਜ਼ ਫ੍ਰੀ ਦੇਣੀ ਹੈ ਜੀ।
ਜੀ ਠੀਕ ਹੈ ਜੀ, ਨਾਲ ਗਿਫਟ ਮਿਲੂਗਾ ਜੀ।
ਬਿਲਕੁਲ ਜੀ, ਬਿਲਕੁਲ।
ਇਸ ਤੋਂ ਅੱਗੇ ਸਰ?
ਸਰ ਉਹਨਾਂ ਛੋਟੀ ਸਿਟਿੰਗ ਦੇ ਵਿੱਚ ਜਿੱਦਾਂ ਸੋਫਾ ਬਣਿਆ ਹੋਇਆ, ਹੁਣ ਇੱਧਰ 3 ਸੀਟਰ ਹੈ, ਇੱਕ ਛੋਟਾ ਦੀਵਾਨ ਜਿਹਦਾ ਟੀਵੀ ਦੇ ਆਪਾਂ ਆਪੋਜ਼ਿਟ ਸੋਫਾ ਲਗਾਉਣਾ ਇੱਕ, ਉੱਥੇ ਲੇਟ ਕੇ ਟੀਵੀ ਦੇਖਣਾ ਹੈ, ਉਹਦੇ ਵਾਸਤੇ ਕਨਸੈਪਟ ਬਣਾਇਆ ਆਪਾਂ।
ਜੀ ਜੀ, ਕਿਆ ਬਾਤ ਹੈ ਜੀ।
ਹਾਂਜੀ,
ਤੇ ਇਸ ਤੋਂ ਇਲਾਵਾ ਸਰ ਇੱਕ ਉਹ ਮਹਾਰਾਜਾ ਕਹਿੰਦੇ ਸੋਫਾ ਜਿਹੜਾ, ਮਤਲਬ ਜਦੋਂ ਐਂਟਰੀ ਕਰਦੇ ਆ ਨਾ, ਦਿਲ ਨੂੰ ਇੱਕ ਕਹਿੰਦੇ ਹੁੰਦਾ ਸਵਾਦ ਆ ਜਾਂਦਾ ਦੇਖ ਕੇ ਜੀ।
ਆਹ ਦੇਖੋ ਭਾਜੀ, ਬਹੁਤ ਹੀ ਗ੍ਰੇਸਫੁਲ ਸੋਫਾ ਹੈ, ਤੁਸੀਂ ਆਹ ਚੀਜ਼ ਦੇਖੋ। ਬਿਲਕੁਲ ਭਾਜੀ, ਬਿਲਕੁਲ। ਹੁਣ ਜਿੱਦਾਂ ਇਹ 4 ਸੀਟਰ ਹੈ, 4 ਸੀਟਰ ਹੈ, 2 ਸੀਟਰ ਨਾਲ ਦੋ ਚੇਅਰਸ ਹੈ।
ਜੀ ਸਰ, ਕਿਆ ਬਾਤ
ਕਸਟਮਾਈਜੇਸ਼ਨ ਆਪਾਂ ਸਾਰੀ ਕਰ ਦਾਂਗੇ ਇਹਦੇ ਵਿੱਚ ਵੀ, 3 2 2 ਜੋ ਚਾਹੀਦਾ ਤੁਹਾਨੂੰ ਉਹ ਹੋ ਜਾਊਗਾ।
ਜੀ।
ਹੁਣ ਇਹਦੇ ਵਿੱਚ ਵੀ ਸੇਮ ਆਪਾਂ ਕਨਸੈਪਟ ਰੱਖਿਆ ਹੋਇਆ, ਜਿੱਦਾਂ ਇਹਨੂੰ ਓਪਨ 'ਚ ਰੱਖਣਾ ਨਾ ਤੁਸੀਂ, ਇਹਦੀ ਬੈਕ ਸਾਈਡ ਤੇ ਆਪਾਂ ਕੁਲਟਿੰਗ ਕੀਤੀ ਹੋਈ, ਤੁਸੀਂ ਆਹ ਚੀਜ਼ ਦੇਖੋਗੇ ਨਾ, ਇਹਦੀ ਆਪਾਂ ਬੈਕ ਸਾਈਡ ਤੇ ਵੀ ਕੁਲਟਿੰਗ ਕੀਤੀ ਹੋਈ ਹੈ ਤਾਂ ਕਿ ਇਹਨੂੰ ਓਪਨ 'ਚ ਵੀ ਰੱਖੀਏ ਤੇ ਪਿੱਛੋਂ ਬੁਰਾ ਨਾ ਲੱਗੇ।
ਜੀ ਸਰ ਜੀ, ਬਿਲਕੁਲ, ਕਿਆ ਬਾਤ ਹੈ ਜੀ।
ਹਰ ਇੱਕ ਚੀਜ਼ ਦਾ ਭਾਜੀ ਲੈ ਕੇ ਚੱਲੀਦਾ ਆਪਾਂ ਕਿ ਹਾਂ ਵੀ ਹਰ ਇੱਕ ਪਾਸਿਓਂ ਆਪਣਾ ਸਮਾਨ ਸਹੀ ਲੱਗੇ।
ਜੀ ਇਸ ਜੀ ਸਰ, ਇਸ ਤੋਂ ਇਲਾਵਾ ਜੇ ਗੱਲ ਕਰੀਏ
ਇਹ ਵੀ ਸਾਗਵਾਨ ਦੇ ਵਿੱਚ ਬਣਿਆ ਹੋਇਆ ਭਾਜੀ। ਫਿਰ ਬਿਲਕੁਲ, ਫਿਰ ਇੱਕ ਆ ਜਾਂਦੇ ਫੁੱਲ ਕਵਰਡ ਸੋਫਾਜ਼। ਜਿੱਦਾਂ ਹੁਣ ਕਈ ਕਸਟਮਰ ਦਾ ਚੋਇਸ ਨਹੀਂ ਹੁੰਦੀ ਕਾਰਵਿੰਗ ਵਾਲੇ ਸੋਫਾਜ਼, ਫੁੱਲ ਕਵਰਡ ਆਉਂਦੇ ਇੱਦਾਂ ਦੇ ਕੁਝ।
ਜੀ।
ਇਹ ਮਾਡਰਨ ਲੁੱਕ ਦੇ ਵਿੱਚ ਆ ਜਾਂਦੇ ਨੇ। ਕਲਰ ਕੰਬੀਨੇਸ਼ਨ ਇਹਨਾਂ ਵਿੱਚ ਵੀ ਜੋ ਤੁਹਾਨੂੰ ਚਾਹੀਦਾ ਕਲਰ ਆਪਸ਼ਨ ਮਿਲ ਜੇਗੀ। ਤੇ ਇਹਦੇ ਵਿੱਚ ਵੀ ਜਿੱਦਾਂ ਮਾਰਬਲ ਰੱਖਿਆ ਟੌਪ ਦੇ ਉੱਪਰ ਆਪਾਂ, ਇੱਥੇ ਗਲਾਸ ਆਉਂਦਾ, ਵੈਸੇ ਮਾਰਬਲ ਵੀ ਰੱਖ ਸਕਦੇ ਔਨ ਆਰਡਰ। ਹੁਣ ਜਿੱਦਾਂ ਇਹਦੇ ਉੱਪਰ ਗੋਲਡਨ ਇਨਲੇ ਕੀਤਾ ਹੋਇਆ, ਪਲੇਨ ਚਾਹੀਦਾ ਪਲੇਨ ਵੀ ਮਿਲ ਜੇਗਾ।
ਠੀਕ ਹੈ ਜੀ।
ਉਹਦੇ ਇੱਕ ਇਹ ਦੇਖੋ ਐਲ ਸ਼ੇਪ ਦੇ ਵਿੱਚ ਸੋਫਾ ਹੈਗਾ, ਇਹ ਵੀ ਆਪਾਂ ਕਸਟਮਾਈਜ਼ ਪ੍ਰੋਪਰ ਕਰ ਦਈਦਾ ਰੂਮ ਦੇ ਅਕੋਰਡਿੰਗ, ਜੋ ਤੁਹਾਡਾ ਰੂਮ ਦੇ ਅਕੋਰਡਿੰਗ ਸਾਈਜ਼ ਹੋਏਗਾ ਉਹਦੇ ਅਕੋਰਡਿੰਗ, ਸਾਈਜ਼ ਦੇ ਅਕੋਰਡਿੰਗ ਵੀ ਬਣ ਜਾਏਗਾ ਇਹ ਵਾਲਾ।
ਜੀ ਜੀ
ਕੱਪੜੇ ਦੀ ਆਪਸ਼ਨ ਮਿਲ ਜਾਏਗੀ, ਕਲਰ ਜੋ ਚਾਹੀਦਾ ਉਹ ਹੋ ਜਾਏਗਾ।
ਜੀ ਸਰ,
ਸਾਡਾ ਬਹੁਤ ਹੀ ਜ਼ਿਆਦਾ ਹੌਟ ਸੈਲਿੰਗ ਪ੍ਰੋਡਕਟ ਹੈ ਜੀ ਇਹ ਵਾਲਾ, ਬਹੁਤ ਹੀ ਜ਼ਿਆਦਾ ਵਿਕਣ ਵਾਲਾ ਪ੍ਰੋਡਕਟ ਹੈ।
ਮਤਲਬ ਕਲਰ ਵੀ ਬਹੁਤ ਪਿਆਰਾ ਜੀ ਤੇ ਹੈ ਵੀ ਪੂਰਾ ਖੁੱਲ੍ਹਾ ਡੁੱਲਾ ਜੇ ਕਹਿ ਦਈਏ ਤੇ ਕੰਫਰਟੇਬਲ ਹੈਗਾ।
ਬਿਲਕੁਲ ਬਿਲਕੁਲ, ਹਾਂ ਬਿਲਕੁਲ। ਜਿੱਦਾਂ
ਇਸ ਤੋਂ ਇਲਾਵਾ ਸਰ ਜੇ ਦੇਖੀਏ ਆਪਾਂ ਡਾਈਨਿੰਗ ਦੇ ਵੀ ਬਹੁਤ ਸਾਰੇ ਸੈੱਟ ਪਏ ਨੇਗੇ।
ਸਰ ਤੁਹਾਨੂੰ ਮੈਂ ਦੱਸ ਦਿਆਂ ਕਿ ਪੂਰੀ ਵੀਡੀਓ ਵਿੱਚ ਆਉਣੇ ਨਹੀਂ ਹੈ ਜਿੰਨਾ ਆਪਣੇ ਕੋਲ ਸਮਾਨ ਪਿਆ ਡਾਈਨਿੰਗਸ ਦਾ ਵੀ ਜਾਂ ਸੋਫਾਜ਼ ਦਾ ਵੀ। ਤੁਹਾਨੂੰ ਮੈਂ ਬਿਲਕੁਲ ਚੁਣਿੰਦਾ ਜੋ ਪੀਸ ਆਪਣੇ ਹੈਗੇ ਉਹ ਦਿਖਾਉਣਾ।
ਠੀਕ ਹੈ ਜੀ।
ਤੁਸੀਂ ਇੱਕ ਆਹ ਪੀਸ ਦੇਖੋ ਹੁਣ,
ਕਿਆ ਬਾਤ ਹੈ ਜੀ, ਇਹ ਤੇ ਬਹੁਤ ਸੋਹਣਾ ਉੱਪਰ ਹੈ ਨਾ।
ਇਹ ਹੈਗਾ honey onyx marble, natural marble ਹੈ, ਕੋਈ ਮੈਨ ਮੇਡ ਮਾਰਬਲ ਨਹੀਂ ਹੈ, ਕੋਈ ਕੈਮੀਕਲਸ ਦੇ ਨਾਲ ਨਹੀਂ ਬਣਦਾ, ਨੈਚੁਰਲ ਮਾਰਬਲ ਹੈਗਾ।
ਠੀਕ ਹੈ ਜੀ।
ਉੱਪਰ ਪੋਲਿਸਟਰ ਕੋਟਿੰਗ ਹੈ, ਕਦੇ ਇਹਦੇ ਉੱਪਰ ਹਲਦੀ ਗਿਰ ਜਾਂਦੀ, ਕੁਝ ਵੀ ਗਿਰ ਜਾਂਦਾ, ਦਾਗ ਨਹੀਂ ਪੈਂਦਾ ਇਹਦੇ ਉੱਪਰ।
ਠੀਕ ਹੈ ਜੀ। ਦਾਗ ਨਹੀਂ ਪੈਂਦਾ, ਸਭ ਤੋਂ ਵੱਡੀ ਗੱਲ ਇਹਦਾ ਇਹ ਬੈਨੀਫਿਟ ਹੈ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੀ
ਹੁਣ ਇੱਕ ਆਹ ਚੀਜ਼ ਦੇਖੋ ਭਾਜੀ ਤੁਸੀਂ, ਹੁਣ ਇਹ ਚੇਅਰ ਦਾ ਡਿਜ਼ਾਈਨ ਤੁਸੀਂ ਦੇਖੋਗੇ ਨਾ, ਇਹਦੇ ਜੋ ਆਪਾਂ ਇੱਥੇ ਕੰਮ ਕੀਤਾ SS ਦਾ, ਬੈਕ ਸਾਈਡ SS ਦਾ, ਨੀਚੇ ਸਾਗਵਾਨ ਦੀ ਲੱਕੜੀ ਹੈ।
ਜੀ ਜੀ ਜੀ।
ਇਹਦੀ ਜਿਹੜੀ ਸਪੈਸ਼ਲਿਟੀ ਹੈਗੀ ਹੈ, ਤੁਸੀਂ ਮਾਰਬਲ ਤੇ ਇੱਕ ਵਾਰੀ ਨਜ਼ਰ ਮਾਰੋ, ਮਾਰਬਲ ਸਾਈਡ ਤੇ ਹੈਗਾ ਓਨੈਕਸ ਵਾਈਟ, ਸੈਂਟਰ 'ਚ ਹੈਗਾ ਕ੍ਰਿਸਟਲ ਓਨੈਕਸ, ਤੇ ਵਿੱਚੋਂ ਇੱਕ ਹੋਰ ਮਾਰਬਲ ਦਾ ਆਪਾਂ ਪਾਰਟ ਦੇਖੋ ਦਿੱਤਾ ਹੋਇਆ। ਇਹ ਤਿੰਨ ਮਾਰਬਲ ਦੇ ਨਾਲ ਆਪਾਂ ਇੱਕ ਮਾਰਬਲ ਦਾ ਕੰਬੀਨੇਸ਼ਨ ਬਣਾਇਆ ਹੋਇਆ।
ਤਿੰਨ ਤਰ੍ਹਾਂ ਦਾ ਡਿਜ਼ਾਈਨ, ਮਤਲਬ ਇਹ ਨਹੀਂ ਹੈਗਾ ਇੱਕ ਸਿੰਪਲ ਸਾਫ਼ ਨਹੀਂ ਰੱਖਿਆ ਹੋਇਆ, ਡਿਜ਼ਾਈਨ ਦਿੱਤਾ ਹੋਇਆ
ਡਿਜ਼ਾਈਨ ਦੇਖੋ ਕਿੱਡਾ ਪਿਆਰਾ ਲੱਗ ਰਿਹਾ, ਬਿਲਕੁਲ ਤਿੰਨ ਮਾਰਬਲ ਆਪਾਂ ਯੂਜ਼ ਕੀਤੇ ਹੋਏ ਆ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਵਾਲਾ।
ਜੀ। ਸਭ ਤੋਂ ਵੱਡੀ ਗੱਲ ਆ ਵੀ ਕੰਮ ਹੋਇਆ ਹੋਇਆ ਇੱਕ ਇੱਕ ਚੀਜ਼ ਤੇ, ਵੀ ਸਿੱਧਾ ਇਹ ਨਹੀਂ ਪੀਸ ਕੱਟ ਕੇ ਰੱਖਤਾ ਆਪਾਂ
ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਜੀ, ਬਿਲਕੁਲ ਕੰਮ ਹੋਇਆ, ਉੱਪਰ ਪੋਲਿਸਟਰ ਕੋਟਿੰਗ ਹੈ, ਤੁਹਾਨੂੰ ਫੀਲ ਨਹੀਂ ਹੋਣਾ। ਜੋ ਤੁਹਾਨੂੰ ਇਹ ਚੀਜ਼ ਦਿਖ ਰਹੀ ਹੈ ਨਾ, ਗੋਲਡਨ ਵਗੈਰਾ ਵਰਕ ਕੀਤਾ ਹੋਇਆ, ਇਹ ਫੀਲ ਨਹੀਂ ਹੋਣਾ ਤੁਹਾਨੂੰ।
ਜੀ। ਜੀ
ਇਹ ਉੱਪਰ ਪੋਲਿਸਟਰ ਕੋਟਿੰਗ ਹੈ 3 mm ਦੀ।
ਜੀ ਸਰ। ਕਬੜ ਵਗੈਰਾ ਵੀ ਆਪਣੇ ਕੋਲ ਮਿਲ ਜਾਂਦੇ ਨੇ?
ਬਿਲਕੁਲ ਬਿਲਕੁਲ ਭਾਜੀ, ਆਹ ਦੇਖੋ, ਹੁਣ ਇਹਦੇ ਵਿੱਚ ਵੀ ਕਸਟਮਾਈਜੇਸ਼ਨ ਮਿਲ ਜੇਗੀ ਤੁਹਾਨੂੰ। ਜਿੱਦਾਂ ਇਹ 7 ਫੁੱਟ ਬਾਏ 8 ਫੁੱਟ ਦਾ ਸਾਈਜ਼ ਹੈ, 8 ਫੁੱਟ ਚੌੜੀ ਹੈ, 7 ਫੁੱਟ ਉੱਚੀ ਹੈ, ਤੁਹਾਨੂੰ ਜਿੰਨਾ ਸਾਈਜ਼ ਚਾਹੀਦਾ ਉਨਾ ਮਿਲ ਜਾਏਗਾ।
ਠੀਕ ਹੈ ਜੀ।
ਹੁਣ ਇਹਦੇ ਵਿੱਚ ਇੱਕ ਸਪੈਸ਼ਲਿਟੀ ਇੱਕ ਹੋਰ ਅੱਜ ਕੱਲ੍ਹ ਜੋ ਚੱਲਦਾ ਪਿਆ ਗਲਾਸ ਵਾਲਾ, ਇਹਦੇ ਜਦੋਂ ਆਪਾਂ ਨੂੰ ਓਪਨ ਕਰਦੇ ਹਾਂ, ਇਹਦੇ ਵਿੱਚ ਨਾ ਪ੍ਰੋਫਾਈਲ ਲਾਈਟਸ ਲੱਗੀਆਂ ਹੁੰਦੀਆਂ।
ਜੀ, ਠੀਕ ਹੈ ਜੀ, ਆਟੋਮੈਟਿਕ ਚੱਲਦੇ ਨੇ
ਪ੍ਰੋਫਾਈਲ ਲਾਈਟਸ ਆਟੋਮੈਟਿਕ ਔਨ ਹੁੰਦੀਆਂ, ਤੇ ਇੱਕ ਪੱਲਾ ਦਾ ਆਏਗਾ ਸਾਈਡ ਤੇ, ਜਿੱਦਾਂ ਆਪਾਂ ਐਜ਼ ਇਹਨੂੰ ਡਰੈਸਿੰਗ ਵੀ ਯੂਜ਼ ਕਰ ਸਕਦੇ ਹਾਂ, ਫਰੰਟ ਤੇ ਗਲਾਸ ਵੀ ਲਗਾ ਸਕਦੇ ਹਾਂ।
ਜੀ।
ਇਹਦੇ ਅੱਗੇ ਫਰੰਟ ਲੁਕਿੰਗ ਮਿਰਰ ਚਾਹੀਦਾ, ਲੁਕਿੰਗ ਮਿਰਰ ਵੀ ਹੋ ਜਾਏਗਾ। ਸਾਈਜ਼ ਅਵੇਲੇਬਲ ਜੋ ਤੁਹਾਨੂੰ ਚਾਹੀਦਾ ਹੋ ਜਾਊਗਾ ਉਹ।
ਠੀਕ ਹੈ ਜੀ। ਇਸ ਤੋਂ ਅੱਗੇ ਸਰ ਇੱਧਰ ਵੀ ਇੱਕ ਅਲੱਗ ਸੈਕਸ਼ਨ ਆ ਗਿਆ ਜੀ, ਬਹੁਤ ਸੋਹਣੇ ਸੋਫਿਆਂ ਦਾ,
ਬਿਲਕੁਲ, ਆਹ ਦੇਖੋ ਭਾਜੀ, ਇਹ ਸੋਫਾਜ਼ ਆ ਗਏ ਭਾਈ simple and sober antique look ਦੇ ਵਿੱਚ, ਜਿੱਦਾਂ ਸੋਫਾਜ਼ ਹੁੰਦੇ ਨਾ।
ਸਦਾਬਹਾਰ ਵਾਲੇ ਆ ਗਏ ਜੀ ਕਹਿ ਜੀ।
ਬਿਲਕੁਲ, ਤੁਸੀਂ ਆਹ ਚੀਜ਼ ਦੇਖੋ, ਜਿਹਨੂੰ ਜ਼ਿਆਦਾ ਕਾਰਵਿੰਗ ਨਹੀਂ ਪਸੰਦ ਕਸਟਮਰ ਨੂੰ, ਕਈਆਂ ਦਾ ਟੇਸਟ ਹੁੰਦਾ ਕਿ ਆਪਾਂ ਕਾਰਵਿੰਗ ਜ਼ਿਆਦਾ ਨਹੀਂ ਲੈਣੀ, ਵੁਡਨ ਪਰ ਵੁਡਨ ਟੱਚ ਚਾਹੀਦਾ ਵਿੱਚ, ਉਹਦੇ ਵਾਸਤੇ ਇਹ ਸੋਫਾ ਹੈ।
ਜੀ ਜੀ
ਸਾਰਾ ਫੁੱਲ ਕਵਰਡ ਹੈ, ਉਹਦਾ ਫਰੰਟ ਸਾਰਾ ਤੁਹਾਨੂੰ ਲੈਗਸ ਦਾ ਵਾਲਾ ਦਿਖੇਗਾ, ਕਰਵੀ ਲੈਗ ਦਾ ਡਿਜ਼ਾਈਨ ਫਰੰਟ ਤੋਂ ਵੀ ਹੈਗਾ ਉਹਦਾ, ਟੇਬਲ ਵੀ ਉਹਦਾ ਵੁਡਨ ਦੇ ਵਿੱਚ ਹੋਏਗਾ, ਮਾਰਬਲ ਟੌਪ ਦੇ ਨਾਲ ਹੋਏਗਾ ਵਧੀਆ ਵੀ।
ਜੀ।
ਤੇ ਇਹ ਵੀ ਤੁਹਾਨੂੰ ਕਲਰ ਆਪਸ਼ਨ ਜੋ ਚਾਹੀਦਾ ਉਹ ਹੋ ਜਾਊਗਾ।
ਜੀ
ਹੁਣ ਇੱਕ ਆਹ ਦੇਖੋ, ਇਹ 'ਚ ਵੀ ਕਾਰਵਿੰਗ ਇੰਨੀ ਖਾਸ ਨਹੀਂ ਹੈਗੀ, ਜਿੱਦਾਂ ਪਲੇਨ ਕਈਆਂ ਕਸਟਮਰ ਦਾ ਚੋਇਸ ਹੁੰਦੀ ਹੈ, ਪਲੇਨ ਚਾਹੀਦਾ ਆਪਾਂ ਨੂੰ।
ਠੀਕ ਹੈ ਜੀ।
ਉਹਦਾ ਟੇਬਲ ਦਾ ਡਿਜ਼ਾਈਨ, ਇਹਦਾ ਟੇਬਲ ਦਾ ਡਿਜ਼ਾਈਨ ਦੇਖੋ ਕਿੱਡਾ ਪਿਆਰਾ ਹੈ, 8 ਲੈਗਸ ਵਾਲਾ ਟੇਬਲ ਹੈ, ਸੋਲਿਡ ਚੀਜ਼ ਹੋਏਗੀ, ਸਾਗਵਾਨ ਦੇ ਵਿੱਚ ਬਣਿਆ ਹੋਇਆ ਆਪਣਾ, HR ਦੀ ਫੋਰਮ ਹੋਏਗੀ, ਕੱਪੜਾ ਸਾਰਾ ਸਾਡਾ HR ਦਾ ਹੋਏਗਾ,
ਪਲੇਨ ਚਾਹੀਦਾ ਜੀ, ਬਿਲਕੁਲ ਜੀ। ਬਸ ਸਭ ਤੋਂ ਵੱਡੀ ਗੱਲ ਹੈ ਜੀ, ਫੋਮ ਤੇ ਫੈਬਰਿਕ ਦਾ ਕੰਮ ਆ, ਉਹ ਆਪਣਾ ਬੈਸਟ ਹੋਊਗਾ, ਤੇ ਡਿਜ਼ਾਈਨ ਤਾਂ ਤੁਸੀਂ ਜਿਹੜਾ ਵੀ ਕਹਿੰਦੇ ਨੈੱਟ ਤੋਂ ਹੀ ਭੇਜ ਦਿਓ, ਵੀ ਬਣ ਜੂ।
ਉਹ ਭਾਜੀ ਬੈਸਟ ਹੋਏਗਾ, A class ਹੋਏਗਾ। ਬਿਲਕੁਲ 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 ਜੀ। ਹੁਣ ਇਹਦਾ ਸਭ ਤੋਂ ਵੱਡੀ ਸਾਡਾ ਇਹ ਹੈ ਕਿ ਸਾਡੀ ਖਾਸੀਅਤ ਇਹ ਹੈ ਕਿ ਸਾਡਾ ਸਾਰਾ ਸਮਾਨ ਇਨ ਹਾਊਸ ਬਣਦਾ, ਸਾਡਾ ਅੱਜ ਕੋਈ ਬਾਹਰੋਂ ਨਹੀਂ ਬਣਵਾਉਣਾ, ਸਾਨੂੰ ਸਾਰਾ ਪਤਾ ਆਪਾਂ ਕੀ ਵਿੱਚ ਯੂਜ਼ ਕਰ ਰਹੇ ਹਾਂ।
ਠੀਕ ਹੈ ਜੀ, ਬਿਲਕੁਲ ਜੀ।
ਹੁਣ ਇੱਕ ਇਹ ਵੀ ਦੇਖੋ, ਮਾਡਰਨ ਲੁੱਕ ਦੇ ਵਿੱਚ ਸੋਫਾ ਹੈਗਾ।
ਜੀ।
ਹੁਣ ਇਹਦੇ ਨਾਲ ਆਪਾਂ ਦੋ ਚੇਅਰਸ ਲਗਾਈ ਹੋਈਆਂ, ਤੁਸੀਂ ਇਹਦੇ ਨਾਲ ਡਿਵਾਈਡਰ ਲਗਾਉਣਾ, ਸੈਟੀ ਲਗਾਉਣੀ, ਉਹ ਵੀ ਕਰ ਸਕਦੇ ਹੋ। ਹੁਣ ਟੇਬਲ ਦੇ ਵਿੱਚ ਵੀ ਕਾਫੀ ਆਪਣੇ ਕੋਲ ਆਪਸ਼ਨ ਹੈਗੀ ਨਾ, ਆਹ ਦੇਖੋ।
ਆਹ ਲਓ ਵੀ ਦੋਸਤੋ, ਆਹ ਵੀ ਜ਼ਰੂਰ ਦੇਖ ਲਓ, ਆਹ ਤਾਂ ਸੋਲਡ ਹੀ ਹੋਇਆ ਹੋਇਆ, ਪਰ ਇਹ ਬਣ ਜਾਣਗੇ ਇਸ ਤਰੀਕੇ ਦੇ ਟੇਬਲਾਂ ਦੇ।
ਹਾਂਜੀ, ਬਿਲਕੁਲ ਬਿਲਕੁਲ ਸੇਮ, ਤੁਹਾਨੂੰ ਜੋ ਜਿੰਨੀ ਕੁਆਂਟੀਟੀ ਚਾਹੀਦੀ ਉਨੀ ਮਿਲ ਜਾਏਗੀ ਭਾਜੀ।
ਬਿਲਕੁਲ ਜੀ। ਟੇਬਲਾਂ ਦੇ ਵੀ ਵੱਖੋ ਵੱਖਰੇ ਡਿਜ਼ਾਈਨ ਆ, ਕਈ ਵਾਰ ਆਪਾਂ ਕਮਰਸ਼ੀਅਲ ਕੋਈ ਆਫਿਸ ਕਰਦੇ ਆ, ਉਥੇ ਨਵੀਂ ਚੀਜ਼ ਰੱਖਣੀ ਹੁੰਦੀ ਆ
ਬਿਲਕੁਲ ਬਿਲਕੁਲ ਬਿਲਕੁਲ। ਹੁਣ ਸੋਫਾ ਸਾਡੇ ਕੋਲ ਜਿੱਦਾਂ ਕਸਟਮਰ ਕਈ ਆਉਂਦੇ ਕਿ ਸਾਨੂੰ ਫੈਬਰਿਕ ਵਾਲਾ ਟੇਬਲ ਨਹੀਂ ਚਾਹੀਦਾ, ਸਾਨੂੰ ਕੁਛ ਇੱਦਾਂ ਦੇ ਇੰਪੋਰਟਡ ਜਾਂ ਕੁਛ ਲੁੱਕ ਵਾਈਜ਼ ਅੱਛੇ ਚਾਹੀਦੇ ਨੇ, ਤਾਂ ਉਹ ਵੀ ਮਿਲ ਜਾਣਗੇ ਤੁਹਾਨੂੰ। ਕਾਫੀ ਟੇਬਲ ਆਪਣੇ ਕੋਲ ਅਵੇਲੇਬਲ ਹੈਗੇ।
ਜੀ। ਤੇ ਸਰ ਦੁਬਾਰਾ ਆਪਾਂ ਲੋਕੇਸ਼ਨ ਜ਼ਰੂਰ ਦੱਸ ਦਈਏ ਆਪਣਾ ਜਲੰਧਰ ਤੇ ਇਹਦੇ ਵਾਲੀ ਦੋਨੇ ਲੋਕੇਸ਼ਨ।
ਜਲੰਧਰ ਭਾਜੀ ਸਾਡਾ ਨਕੋਦਰ ਚੌਂਕ ਦੇ ਨਾਲ ਹੀ ਹੈ ਬਿਲਕੁਲ, ਤੇ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੇਅਰ ਕਰ ਦਾਂਗੇ, ਤੁਸੀਂ ਕਾਲ ਕਰਕੇ, ਤੁਸੀਂ ਕਾਲ ਕਰ ਲੈਣੀ, ਅਸੀਂ ਤੁਹਾਨੂੰ ਲੋਕੇਸ਼ਨ ਸ਼ੇਅਰ ਕਰ ਦਿੰਦੀ ਹੈ ਨਾਲ ਹੀ ਆਪਣੀ, ਠੀਕ ਹੈ ਜੀ।
ਠੀਕ ਹੈ ਜੀ। ਜੀ ਜੀ ਸਰ।
ਤੇ ਜਿਹੜਾ ਕਰਤਾਰਪੁਰ ਹੈਗਾ, ਵਿਧੀਪੁਰ ਫਾਟਕ ਦੇ ਬਿਲਕੁਲ ਨਾਲ ਹੀ ਸਰਵਿਸ ਲੇਨ 'ਤੇ ਹੋ ਜਾਣਾ, ਤੇ 100 200 ਮੀਟਰ ਅੱਗੇ ਜਾ ਕੇ ਲੈਫਟ ਹੈਂਡ ਸਾਈਡ ਤੇ ਸਾਡਾ ਘਈ ਫਰਨੀਚਰ ਨਾਮ ਤੋਂ ਇੱਕ ਬੋਰਡ ਲੱਗਾ ਹੋਇਆ ਬਾਹਰ, ਸਟੂਡੀਓ 55, CRPF ਦੇ ਬਿਲਕੁਲ ਆਪੋਜ਼ਿਟ ਹੈ ਸਾਡਾ।
ਜੀ।
ਬਿਲਕੁਲ ਸਾਹਮਣੇ CRPF ਹੈ, ਉਹਦੇ ਬਿਲਕੁਲ ਆਪੋਜ਼ਿਟ ਹੈ।
ਲਓ ਵੀ ਦੋਸਤੋ, ਜੇਕਰ ਵਧੀਆ ਕੁਆਲਿਟੀ ਦਾ ਫਰਨੀਚਰ ਖਰੀਦਣਾ ਨਾ, ਤਾਂ ਇੱਕ ਵਾਰ ਇੱਥੇ ਗੇੜਾ ਮਾਰ ਲਿਓ। ਜਦੋਂ ਵੀ ਤੁਸੀਂ ਕਰਤਾਰਪੁਰ ਫਰਨੀਚਰ ਦੇਖਣ ਆਓ ਆਪਦੇ ਦੋਸਤਾਂ ਮਿੱਤਰਾਂ ਨਾਲ, ਤਾਂ ਘਈ ਫਰਨੀਚਰ ਤੇ ਗੇੜਾ ਮਾਰਿਓ। ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ, ਕਿਉਂਕਿ ਜਿਹੜੀ ਵੈਰਾਈਟੀ ਡਿਜ਼ਾਈਨ ਤੁਹਾਨੂੰ ਇੱਥੋਂ ਮਿਲ ਜਾਣੇ, ਮੈਨੂੰ ਲੱਗਦਾ ਸ਼ਾਇਦ ਹੀ ਪੂਰੇ ਪੰਜਾਬ ਚੋਂ ਮਿਲਦੇ ਨੇ ਤੇ ਬਹੁਤ ਸੋਹਣੀ ਲੁੱਕ ਤੇ ਸਭ ਤੋਂ ਵੱਡੀ ਗੱਲ ਸਿਲੈਕਸ਼ਨ, ਰੇਂਜ, ਵੈਰਾਈਟੀ ਇਹਨਾਂ ਕੋਲੇ ਬਹੁਤ ਜ਼ਿਆਦਾ ਹੈ। ਨੰਬਰ ਮੈਂ ਸਕਰੀਨ ਦੇ ਉੱਪਰ ਦਿੱਤਾ, ਕਾਲ ਕਰਕੇ ਵੇਟ ਜ਼ਰੂਰ ਕਰੋ।